ਮੇਰੇ ਵਿਚਾਰੇ ਮੰਮਾ ਕਦੋਂ ਦੇ ਗੁੱਸੇ ਸਹਿਣ ਡੇ ਹੋਣੇ ਆ। ਮੰਮਾ,
ਹਾਂ ਪੁੱਤ।
ਆਂਟੀ ਤੁਹਾਨੂੰ ਗੁੱਸੇ ਹੋਣ ਡਏ ਸੀਗੇ?
ਨਹੀਂ ਪੁੱਤ, ਮੈਨੂੰ ਆਪਣਾ ਨਹੀਂ ਆਉਣ ਡਿਆ ਤਾਂ ਕਰਕੇ। ਕੋਈ ਨਹੀਂ, ਉਹ ਮੇਰੀ ਨਾ ਮੰਮੀ ਆ ਨਾ, ਜਿੱਦਾਂ ਮੈਂ ਤੇਰੀ ਮੰਮੀ ਆ ਉਦਾਂ ਹੀ ਉਹ ਮੇਰੀ ਮੰਮੀ ਆ। ਚੱਲ ਤੂੰ ਨਾ ਜਾ ਮੇਰੀ ਧੀ, ਖੇਡ ਆਪਣੀ ਭੈਣ ਦੇ ਨਾਲ ਤੇ ਮੈਂ ਨਾ ਨਾ ਲੈ ਕੇ ਆਈ ਚਾਹ, ਠੀਕ ਹੈ? ਜਾ ਮੇਰੀ ਧੀ।
ਵੇਖੋ ਕਿੰਨੀਆਂ ਸੋਹਣੀਆਂ ਕੁੜੀਆਂ ਹੀ ਉਹ, ਉਹਨਾਂ ਸ਼ਦਾਈਆਂ ਨੂੰ ਅਕਲ ਹੀ ਨਹੀਂ ਆਈ ਰੱਖਣ ਦੀ। ਨਿਆਣਾ ਤਾਂ ਇਦਾਂ ਦਾ ਕਰੇ ਰੂੰ ਵਰਗੇ ਪੋਲੇ ਜੇ ਕਿਤੇ ਛੱਡਣ ਨੂੰ ਜੀ ਨਹੀਂ ਕਰਦਾ। ਵੱਡੀ ਤੇ ਬਾਹਲੀ ਸੋਹਣੀ ਆ ਤੇ ਨਿੱਕੀ ਉਹਦੇ ਨਾਲੋਂ ਸੋਹਣੀ।
ਕੀ ਗੱਲਾਂ ਕਰਨ ਡਏ ਆ? ਉੱਠ ਕੇ ਬਹੁਤ ਹਾਂ ਹੋ ਜਰਾ ਕੁ।
ਹਾਂ।
ਉੱਠ ਜੋ। ਹਾਂ, ਕੀ ਗੱਲਾਂ ਕਰਨ ਡਏ, ਕੀ ਗੱਲਾਂ ਕਰਦੇ ਤੁਸੀਂ?
ਹੁਣ ਕੀ ਹੋਇਆ ਵਾ? ਉਹ ਕੁੜੀਆਂ ਦੀਆਂ ਡਿਆ ਸੀ ਆਖਣ, ਮੈਂ ਕਿਹਾ ਵੀ ਕਿੰਨੀਆਂ ਸੋਹਣੀਆਂ।
ਉਹ ਸੋਹਣੀਆਂ ਵਾ।
ਹਾਂ।
ਤੁਹਾਨੂੰ ਤਾਂ ਮੈਂ ਨਹੀਂ ਆ ਵੀ ਕੋਈ ਨਿਆਣਾ ਤੁਹਾਨੂੰ ਤਾਂ ਜ਼ਿਆਦਾ ਹੀ ਸੋਹਣਾ ਲੱਗਣ ਡੈ ਪੈਂਦਾ ਵਾ। ਅਗਲੀ ਲੈ ਕੇ ਆ ਗਈ ਕੁੜੀਆਂ ਦੋਵੇਂ ਹੀ, ਭਾਵੇਂ ਹੁਣ ਛੱਡ ਕੇ ਹੀ ਜਾਵੇ, ਜਿੰਨੇ ਤੁਸੀਂ ਫੁੰਮਣ ਲਾਉਣ ਡਏ ਸੀਗੇ ਉਹਨਾਂ ਨੂੰ।
ਤੇ ਫਿਰ ਕੀ ਛੱਡ ਕੇ ਜਾਊ?
ਅੱਛਾ, ਮਿਲਣਾ ਹੀ ਛੱਡ ਜੂਗੀ? ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇਹਨੂੰ ਪੁੱਛਿਆ ਨਹੀਂ, ਕੋਈ ਗਿੱਛਿਆ ਨਹੀਂ। ਉਹੋ ਜੇ ਤੁਸੀਂ
ਨਹੀਂ ਤੇ ਮੈਂ ਕੀ ਕਰਾਂ?
ਤੁਸੀਂ ਆਖਣੇ ਰੱਖਣਾ, ਜਾਣ ਨਹੀਂ ਦੇਣੀ।
ਤੇ ਫਿਰ ਕੀ, ਮੈਂ ਕਿਹਾ ਵੀ ਰਾਤ ਰਹਿ ਪਊਗੀ, ਮੈਂ ਤੇ ਆਹ ਗੱਲ ਕਰਨ ਡਿਆ।
ਹੋਰ ਸੁਣ ਲਓ।
ਹਾਂ।
ਕਿੱਡਾ ਇਹਨੇ ਬਲੱਛਣ ਕੀਤਾ ਮਨਪ੍ਰੀਤ ਨੇ।
ਕਿਉਂ?
ਚੂੜਾ ਲਾ ਕੇ ਤੇ ਬੈੱਡ ਤੇ ਖਿਲਾਰਿਆ ਤੇ ਰੋਣ ਡਈ।
ਅੱਛਾ। ਰੋਣ ਡਈ?
ਹੋਰ।
ਰੋਣ ਕਾਹਦੇ ਵਾਸਤੇ ਡਈ?
ਮੈਨੂੰ ਹੁਣ ਕੀ ਪਤਾ, ਆਂਦੀ ਹੋਊਗੀ ਮੈਨੂੰ ਚੰਗੇ ਨਹੀਂ ਟੱਕਰੇ, ਤਾਂ ਰੋਂਦੀ ਹੋਊਗੀ।
ਹੋਰ ਐ ਤੋਂ ਹੋਰ ਐ ਤੋਂ ਚੰਗਾ ਕੀ ਟੱਕਰਨਾ?
ਮੈਨੂੰ ਹੁਣ ਕੀ ਪਤਾ ਵਾ, ਤੁਸੀਂ ਜ਼ਿਆਦੇ ਫੁੰਮਣ ਲਾਉਂਦੇ ਸੀ, ਅਸੀਂ ਲੈ ਆਉਣੀਆਂ, ਅਸੀਂ ਏਦਾਂ ਕਰ ਲੈਣਾ ਵਾ। ਮਿਲਿਆ ਵਰਤਿਆਂ ਪਤਾ ਲੱਗਦਾ ਵਾ, ਏਦਾਂ ਨਹੀਂ ਸੂਤਰ ਆਉਣੀ ਗੱਲ। ਗੱਲਾਂ ਉਹਦੀ ਭਰਜਾਈ ਨੇ ਬਹੁਤ ਕੀਤੀਆਂ। ਆਂਦੀ ਆ, ਮੈਂ ਹੀ ਕਹਿ ਬੈਠੀ, ਮੈਂ ਕਿਹਾ ਵੀ ਆਹ ਵੇਖ ਲੈ ਬਲੱਛਣ ਕੀਤਾ ਇਹਨੇ, ਚੂੜਾ ਲਾਤਾ ਵਾ, ਵੀ ਇਹਦਾ ਚਾਅ ਲੱਥ ਗਿਆ ਸੀ ਚੂੜਾ ਪਾ ਕੇ।
ਹਾਂ। ਅੱਛਾ।
ਤੇ ਕਹਿੰਦੀ ਆ ਇਹ ਅੱਛਾ, ਉਹ ਮੈਨੂੰ ਪੁੱਛਣ ਡਿਆ ਵੀ ਆਹ ਕਰਨੇ ਲਾਇਆ, ਆਹ ਕਿੰਨੇ ਲਾਇਆ। ਮੈਂ ਕਿਹਾ ਇਹ ਮਨਪ੍ਰੀਤ ਦਾ ਚੂੜਾ ਉਹਨੇ ਲਾਉਣਾ ਸੀਗਾ, ਉਹਨੇ ਲਾਇਆ, ਮੈਨੂੰ ਤੇ ਪੁੱਛਿਆ ਵੀ ਨਹੀਂਗਾ।
ਹਾਂ। ਅੱਛਾ।
ਤੇ ਮੈਂ ਕਿਹਾ ਵੀ ਤੂੰ ਦੱਸ ਦੇ ਵੀ ਪੁੱਤ ਸਾਡੇ ਘਰ ਕਿਹੜੀ ਚੀਜ਼ ਦਾ ਘਾਟਾ। ਆਂਦੀ ਮਾਸੀ ਜੀ ਤੁਹਾਡੇ ਘਰ ਨਹੀਂ ਘਾਟਾ ਤੇ ਸਾਡੇ ਕਿਹੜਾ ਘਾਟਾ ਵਾ, ਮੇਰਾ ਬੰਦਾ ਬਾਹਰ, ਮੇਰਾ ਦੇਰ ਜਿਹੜਾ ਕਰਨ ਪੁਲਿਸ 'ਚ। ਆਂਦੀ ਸਾਡੇ ਘਰ ਕਿਹੜੀ ਚੀਜ਼ ਦਾ ਘਾਟਾ ਵਾ।
ਅੱਛਾ।
ਤੇ ਇਹ ਤੁਸੀਂ ਇਹ ਦੱਸ ਦਿਓ ਰੱਖਣੀ ਆ ਕਿ ਨਹੀਂ ਰੱਖਣੀ।
ਰੱਖਣੀ ਜਾਂ ਨਾ ਰੱਖਣੀ ਤੇ ਕਹਿ ਕੋਈ ਗੱਲ ਹੀ ਨਹੀਂ ਹੋਈ।
ਏਦਾਂ ਦੀਆਂ ਗੱਲਾਂ ਕਰਦੀ ਆਉਂਦਿਆਂ ਹੀ, ਅਜੇ ਚਾਹ ਨਹੀਂ ਪੀਤੀ। ਤੇ ਉਹੋ ਜਿਹੀ ਤੁਹਾਡੀ ਨੂੰਹ, ਡੇਢ ਘੰਟਾ ਹੋ ਚੱਲਿਆ ਆਈ ਨੂੰ, ਹਾਲੇ ਤੱਕ ਚਾਹ ਦਾ ਘੁੱਟ ਨਹੀਂ ਪਿਆ ਲਿਆ। ਜੇ ਮੈਂ ਅੰਦਰ ਵੇਖਣ ਗਈ ਆ ਤੇ ਛ- ਗੰਢੇ ਛਿੱਲਣ ਡਈ, ਫੋਨ ਕਰ ਕਰ ਸੱਦੀ ਉਹ ਇਹਨੇ।
ਅੱਛਾ।
ਫੋਨ ਕਰ ਕਰ ਸੱਦੀ ਉਹ, ਤੇ ਮੈਂ ਕਿਹਾ ਜੇ ਫੋਨ ਕਰਕੇ ਸੱਦੀ ਤੇ ਪਹਿਲਾਂ ਪਕੌੜੇ ਕੱਢਦੀ ਓ ਆਉਂਦਿਆਂ ਨੂੰ।
ਉਹ ਛੱਡ ਪਰਾਂ ਯਾਰ, ਸੋਚਿਆ ਅਸੀਂ ਕੋਹ ਵਾ ਤੇ ਹੋਇਆ ਕੋਹ ਵਾ।
ਇਹੋ ਤੇ ਮੈਂ ਕਹਿੰਨੀ ਆ, ਇਹਨੂੰ ਪਕੌੜਿਆਂ ਦੀ ਪਈ ਆ।
ਹੈਂ ਜਦੋਂ ਰਿਸ਼ਤਾ ਹੋਇਆ ਸੀ ਉਦੋਂ ਤੇ ਇਹੋ ਜਿਹੀ ਕੋਈ ਗੱਲ ਨਹੀਂ ਸੀ, ਉਦੋਂ ਤੇ ਐ ਦੰਦ ਤੇ ਦੰਦ ਨਹੀਂ ਕਿਤੇ ਚੁੱਕਿਆ। ਹੁਣ ਭਰਜਾਈ ਵੀ ਆਣ ਕੇ ਫਿਰ ਗੱਲਾਂ ਡੈ ਪਈ ਕਰਨ ਲੱਗੀ।
ਕਰਦੀ ਆ ਉਹ, ਤੇ ਮੈਂ ਕਿਹਾ ਵੀ ਇਹਨੂੰ ਪਕੌੜਿਆਂ ਦੀ ਪਈ ਤੇ ਅਗਲੀ ਆਂਦੀ ਜੇ ਰੱਖਣੀ ਤੇ ਤਾਂ ਵੀ, ਜੇ ਨਹੀਂ ਰੱਖਣੀ ਤੇ ਤਾਂ ਵੀ।
ਉਹਨੇ ਕਿੱਡੀ ਛੇਤੀ ਇਸ ਤਰ੍ਹਾਂ ਮੂੰਹ ਭਰ ਕੇ ਗੱਲ ਕਹਿ ਦਿੱਤੀ। ਮੈਂ ਪੁੱਛਾਂ ਭਲਾ ਉਹਨੂੰ?
ਉਹ ਬਾਬਾ ਪੁੱਛਣਾ ਕੀ ਆਵੇ, ਤੁਹਾਡੇ ਗਾੜੀ ਜੋੜੇ ਹੱਥ। ਪਹਿਲਾਂ ਉਹਨੇ ਮੇਰੇ ਨਾਲ ਕੀਤੀਆਂ ਵਾ, ਹੁਣ ਮੈਂ ਤੁਹਾਡੇ ਨਾਲ ਕੀਤੀਆਂ ਵਾ, ਹੁਣ ਤੁਸੀਂ ਉੱਠ ਕੇ ਫੇਰ ਉਹਦੇ ਨਾਲ ਕਰਨ ਜਾਓਗੇ ਤੇ ਕੀ ਫਾਇਦਾ ਨਿਕਲਣਾ ਵਾ? ਅਜੇ ਕਰ ਲੈਣ ਦਿਓ ਉਹਨਾਂ ਨੂੰ ਹੋਰ, ਅਜੇ ਇੱਥੇ ਹੀ ਆ, ਅਜੇ ਕੀ ਪਤਾ ਹੋਰ ਇਹਨਾਂ ਨੇ ਕੀ ਕੀ ਕਰਨੀਆਂ।
ਹੁਣ ਇਹ ਤੋਂ ਹੋਰ ਕੀ ਹੋ ਜਾਣਾ ਪਰੇ?
ਤੁਹਾਨੂੰ ਪਤਾ ਹੋਊਗਾ ਕਿ ਜਦੋਂ ਮੈਂ ਕਹਿੰਦੀ ਸੀ ਵੀ ਆਪਾਂ ਨਹੀਂ ਕਰਨਾ ਤਲਾਕਸ਼ੁਦਾ ਦਾ, ਉਦੋਂ ਤੁਸੀਂ ਕਿਸੇ ਦੀ ਮੰਨਦੇ ਸੀ ਗੱਲ? ਉਦੋਂ ਤਾਂ ਤੁਸੀਂ ਪਿਓ ਪੁੱਤ ਆਂਦੇ ਸੀ ਕਿ ਪਤਾ ਨਹੀਂ ਕੀ ਪਹਾੜ ਥੰਮ ਲਿਆ ਵਾ, ਪਤਾ ਨਹੀਂ ਕੀ ਅਲੋਕਾਰ ਕੰਮ ਕਰ ਲਿਆ ਦੁਨੀਆ ਨਾਲੋਂ।
ਦਵਿੰਦਰ, ਜਦੋਂ ਹੋਣ ਨਹੀਂ ਨਾ ਡਿਆ ਤੇ ਮੇਰਾ ਮਨ ਸੀ ਵੀ ਚੱਲ ਹੋ ਜੇ। ਤੇ
ਇਹਦੇ ਨਾਲੋਂ ਤੇ ਮੇਰਾ ਪੁੱਤ ਕੁਵਾਰਾ ਹੀ ਚੰਗਾ ਸੀ। ਹੈਂ, ਦੋ ਜਾਂ ਦੋ ਕੁੜੀਆਂ ਤੇ ਤੀਜੀ ਮਾਂ, ਤਿੰਨ ਜਾਣੀਆਂ ਤੇ ਚੌਥੀ ਮੈਂ, ਚਾਰ ਸੂਟ ਲਿਆਉਂਗੀ ਤੇ ਇੱਕ ਇੱਕ ਵੰਡੇ ਨਹੀਂ ਆਉਣਾ। ਹੈਂ, ਕੁਵਾਰੀ ਆਉਂਦੀ ਤੇ ਸਭ ਕੁਝ ਚੰਗਾ ਹੁੰਦਾ, ਨਾਲੇ ਕੁਛ ਲੈ ਕੇ ਵੀ ਆਉਂਦੀ ਆਪਣੇ ਪੇਕਿਆਂ ਤੋਂ।
ਉਸ ਤਰ੍ਹਾਂ ਇੱਕ ਗੱਲ ਹੈਗੀ, ਫਿਰ ਇਹ ਗੱਲ ਆ ਵੀ ਮਨਪ੍ਰੀਤ ਨੂੰ ਵੀ ਕਿੰਨੀ ਕੁ ਅਕਲ ਆ।
ਅਗਲਾ ਹੈ ਹੀ ਨਹੀਂ।
ਜੇ ਚੂੜਾ ਲਾਉਣਾ ਸੀ ਤੇ ਫਿਰ ਤੈਨੂੰ ਪੁੱਛ ਲੈਂਦੀ, ਮੈਂ ਲਾਵਾਂ ਕਿ ਮੈਂ ਨਾ ਲਾਵਾਂ।
ਜਦੋਂ ਮੈਂ ਬੋਲਦੀ ਆ ਨਾ, ਤੁਸੀਂ ਸਾਰਾ ਮੇਰਾ ਕਸੂਰ ਕੱਢਦੇ ਜੇ, ਪੁੱਤ ਉਹ ਤੋਂ ਵੱਧ ਤੇ ਤੁਸੀਂ ਉਹ ਤੋਂ ਵੱਧ। ਉਦੋਂ ਮੇਰੀ ਵੀ ਸੁਣਿਆ ਕਰੋ ਨਾ, ਮੈਂ ਵੀ ਕਿਤੇ ਬੋਲਦੀ ਆ, ਮੈਂ ਸ਼ਦੈਣ ਨਹੀਂ ਏਡੀ ਹੈਗੀ। ਹੁਣ ਸਾਹ ਨਾ ਲੰਮੇ ਲੰਮੇ ਖਿੱਚੋ। ਆਹੋ, ਹੁਣ ਆਪਣੇ ਵੇਲੇ ਨੂੰ ਪਛਤਾਓ ਕੀਤੇ ਨੂੰ ਵੀ ਸਾਡੇ ਕੋਲ ਕੀ ਹੋ ਗਿਆ ਵਾ।
ਦੱਸ, ਸੰਦੀਪ ਨੂੰ ਵੀ ਇਦਾਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਆਉਂਦਿਆਂ ਸਾਰ ਹੀ ਮੂੰਹ ਭਰ ਕੇ। ਹੈਂ, ਅਜੇ ਕਿਹੜਾ ਟਾਈਮ ਹੋਇਆ ਈ ਵਿਆਹ ਨੂੰ? ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਾਡੇ ਘਰ ਤੇ ਵੇਖ ਕੀ ਇਹ ਆਣ ਕੇ ਗੱਲਾਂ ਕਰਨ ਡਈ ਆ। ਇਹਨੇ ਮਨ ਹੀ ਦੁਖੀ ਕਰਕੇ ਰੱਖ ਦਿੱਤਾ ਜੀ।
ਹੁਣ ਠੀਕ ਹੈ ਨਾ? ਹੁਣ ਇਹ ਲਵਾ ਕੇ ਸਾਹ ਲਿਆਏ। ਮੈਂ ਤਾਂ ਕਹਿਣੀ ਤੇ ਜਰਾਬਾਂ ਨਾਲ ਤੈਨੂੰ ਗਰਮੀ ਲੱਗਣ ਡਈ ਆ ਤੇ ਉਹ ਵੀ ਮੈਂ ਲਾਤੀਆਂ। ਟਿੱਡੀ ਜਿਹੀ ਤੂੰ ਟਿਕਦੀ ਨਹੀਂ ਹੈਗੀ।
ਕੀ ਗੱਲ ਹੋਈ ਭਾਬੀ?
ਕੁਛ ਨੀ ਮਨਪ੍ਰੀਤ, ਇਹ ਮੈਨੂੰ ਨਾ ਘਰ ਵੀ ਨੀ ਕੁਝ ਕੰਨਾਂ 'ਚ ਪਾਉਣ ਦਿੰਦੀ, ਹੱਥ ਮਾਰ ਮਾਰ ਕੇ ਨਾ ਤੇ ਲਾ ਦਿੰਦੀ ਆ।
ਹਾਂ, ਤੈਨੂੰ ਮੰਮਾ ਦੀ ਪਛਾਣ ਨਹੀਂ ਆਉਂਦੀ ਸੀ?
ਹਾਂਜੀ,
ਓ
ਆ ਮੰਮਾ ਨਾਲ ਗੱਲਾਂ ਕਰ ਲਓ, ਕਰ ਲਓ।
ਹੈਂ, ਹੁਣ ਤੂੰ ਮਾਮੀ ਨੂੰ ਮੰਮਾ ਬਣਾ ਲਿਆ ਨਾ। ਭਾਬੀ ਇਹਦਾ ਇਹਨੂੰ ਇਹਨੂੰ ਨਹੀਂ ਪਤਾ ਲੱਗਣਾ ਹਨਾ ਵੀ ਮੇਰੀ ਮਾਂ ਕਿਹੜੀ ਆ, ਤੂੰ ਹੀ ਆ ਇਹਦੀ ਮਾਂ ਬਣੀ ਹੁਣ ਹਨਾ।
ਮਨਪ੍ਰੀਤ, ਇਹ ਤਾਂ ਚੱਲ ਛੋਟੀ ਆ ਨਾ, ਹੁਣ ਸਮਰੀਤ ਨੂੰ ਸਾਰੀ ਸਮਝ ਆ।
ਹਾਂ।
ਇਹਨੂੰ ਜੇ ਜੇ ਦੱਸਾਂਗੇ ਤੇ ਫੇਰ ਹੀ ਆ।
ਨਹੀਂ, ਨਾਲੇ ਭਾਬੀ ਜ਼ਰੂਰੀ ਨਹੀਂ ਹੁੰਦਾ ਵੀ ਜਨਮ ਦੇਣ ਵਾਲੀ ਮਾਂ ਹੁੰਦੀ ਆ, ਇੰਨਾ ਪਿਆਰ ਨਾ ਕੋਈ ਹੋਰ ਨਹੀਂ ਦੇ ਸਕਦਾ। ਕਈ ਵਾਰੀ ਮੇਰੇ ਹਿਸਾਬ ਨਾਲ ਨਾ ਮਾਂ ਵੀ ਨਹੀਂ ਦੇ ਸਕਦੀ ਜਿੰਨਾ ਤੂੰ ਦੇਣ ਦੀ ਆ। ਇਹਦੇ ਤੇ ਆਪਣੇ ਹਨਾ ਪਿਓ ਨੇ ਵੀ ਵੇਖ ਲਾ ਪਿਓ ਤੇ ਉਹਦਾ ਹੈ ਨਹੀਂ ਸੀ ਏਦਾਂ ਦਾ, ਚਲੋ ਜਿੱਦਾਂ ਦਾ ਵੀ ਹੈ ਨਾ, ਵੀ ਮਗਰ ਲੱਗਣਾ ਵੀ ਕਿਹੜਾ ਫਿਰ ਸਮਝਦਾਰੀ ਆ। ਪਰ ਮੇਰੀਆਂ ਤੇ ਧੀਆਂ ਇੱਕ ਵਾਰੀ ਮੈਂ ਤੇ ਧੱਕਿਆਂ ਜੋਗੀ ਹੋ ਗਈ ਸੀਗੀ ਨਾ। ਤੇ ਕੋਈ ਨਹੀਂ, ਇਹਨੂੰ ਤੇ ਤੂੰ ਆਪਣੀ ਧੀ ਸਮਝ ਹਨਾ, ਮੇਰੇ ਤੋਂ ਵੀ ਜ਼ਿਆਦਾ ਪਿਆਰ ਕਰਦੀ ਆ ਤੂੰ ਇਹਨੂੰ। ਤੇ ਚੱਲ ਦੋਵੇਂ ਭੈਣ ਭਰਾ ਹੋ ਗਏ, ਰਲਵੀਂ ਦਾਤ ਹੋ ਗਈ ਆ ਹੁਣ ਤੇਰੇ ਵੀ। ਤੇ ਪਰ ਨਾ
ਤੇ ਮਨਪ੍ਰੀਤ ਤੇਰਾ ਕੀ ਮਤਲਬ ਮੈਂ ਸਮਰੀਤ ਨੂੰ ਨਹੀਂ ਪਿਆਰ ਕਰਦੀ?
ਭਾਬੀ ਕਰਦੀ ਤੇ ਹੈਗੀ ਆ ਉਹਨੂੰ ਵੀ, ਪਰ ਇਹਦੇ ਭਾ ਦੀ ਤੂੰ ਮਾਂ ਵਾ, ਉਹਦੇ ਭਾ ਦੀ ਮਾਮੀ ਰਹਿਣਾ ਵਾ, ਕਿਉਂਕਿ ਉਹ ਹੁਣ ਸਾਰਾ ਕੁਝ ਸਮਝਦੀ ਆ ਨਾ। ਵੱਡੇ ਕਹਿੰਦੇ ਆ ਨਾ, ਰੁੱਖ ਜਿਹੜਾ ਵਾ ਉਹ ਲਾ ਕੇ ਕਿਤੇ ਲਾਈਏ ਤੇ ਕੁਮਲਾ ਜਾਂਦਾ ਵਾ, ਤੇ ਇਹਨੂੰ ਤੇ ਤੂੰ ਜਿੱਦਾਂ ਮਰਜ਼ੀ ਸਮਝ, ਇਹ ਤੇ ਤੇਰੀ ਆ ਹੁਣ। ਮੈਂ ਤੇ ਆਪ ਬੜੀ ਖੁਸ਼ ਵਾਂ ਵੀ ਚੱਲ ਪਰਮਾਤਮਾ ਨੇ ਮੇਰੀ ਇੱਕ ਤੇ ਗੱਲ ਸੁਣੀ ਆ ਵੀ ਇੱਕ ਧੀ ਨੂੰ ਤੇ ਰਾਜੀ ਖੁਸ਼ੀ ਰੱਖੂਗਾ ਨਾ। ਏਦਾਂ ਕਰ, ਸਮਰੀਤ ਦਾ ਕਹਿ ਕੇ ਇੱਥੇ ਛੱਡ ਜਾ ਹਾਂ, ਮੇਰਾ ਨੀ ਜੀਅ ਲੱਗਦਾ, ਇੱਕ ਤੇ ਮਿਲਣ ਵੀ ਨੀ ਜਾਣ ਦਿੰਦੀ ਨਾ ਮੰਮੀ, ਫਿਰ ਕੀ ਕਰਾਂ ਮੈਂ।
ਨਾਲੇ ਮਨਪ੍ਰੀਤ ਤੂੰ ਤਾਂ ਕਹਿੰਦੀ ਆ ਮੈਂ ਆਉਣਾ ਆਉਣਾ, ਤੂੰ ਤੇ ਆਈ ਨਹੀਂ ਹੈਗੀ।
ਨਹੀਂ ਆਉਣ ਦਿੰਦੀ ਭਾਬੀ, ਰੋਜ਼ ਹੀ ਕੋਈ ਨਾ ਕੋਈ ਬਹਾਨਾ।
ਤੇ ਕਿੱਦਾਂ ਦੀ ਤੇਰੀ ਸੱਸ, ਨਾਲੇ ਮੈਨੂੰ ਕਿੰਨੀਆਂ ਗੱਲਾਂ ਇੱਥੇ ਕਰਨ ਡਈ ਸੀ।
ਪਤਾ ਨਹੀਂ ਕਿਉਂ ਬਸ ਚੰਗਾ ਹੀ ਨਹੀਂ ਸਮਝਦੇ, ਡੈਡੀ ਵੀ ਚੰਗਾ ਸਮਝਦੇ ਆ।
ਨਹੀਂ ਚੱਲ ਫਿਰ ਵੀ ਉਹ ਹੁੰਦਾ ਤੇ ਘਰਾਂ 'ਚ ਤੇ ਕਈ ਗੱਲਾਂ ਹੁੰਦੀਆਂ, ਪਰ ਆ ਨਾ ਥੋੜਾ ਬਹੁਤਾ ਸਮਝੇ ਵੀ ਪਹਿਲੀ ਵਾਰੀ ਮੈਂ ਆਈ ਆ ਹਨਾ, ਤੇ ਤੂੰ ਪਹਿਲੀ ਵਾਰੀ ਮੈਨੂੰ ਗੱਲਾਂ ਕਰਨ ਲੱਗ ਪਈ ਆ।
ਤੇ ਹੈ ਨਹੀਂ ਭਾਬੀ, ਮੈਨੂੰ ਲੱਗਦਾ ਨਾ ਜਿੱਦਾਂ ਵੀ ਪੂਰੀ ਅਕਲ ਜਿਹੀ ਨਹੀਂ ਹੈਗੀ ਮੰਮੀ ਨੂੰ, ਐਵੇਂ ਸਮਝ ਨਹੀਂ ਲੱਗਦੀ ਕੀ ਬੋਲਦੇ ਕੀ ਨਹੀਂ, ਵੇਖਦੇ ਹੀ ਨਹੀਂ ਆ ਵੀ ਕੋਈ ਪ੍ਰਾਹੁਣਾ ਆਇਆ ਵਾ ਜਾਂ ਕਿੱਦਾਂ ਵਾ ਕਿੱਦਾਂ ਨਹੀਂ। ਪਰ ਇਹ ਥੋੜ੍ਹਾ ਵਾ ਵੀ ਹਰ ਵੇਲੇ ਤੁਸੀਂ ਕਿਸੇ ਨੂੰ ਝਿੜਕਦੇ ਹੀ ਰਹੋ, ਝਿੜਕਦੇ ਹੀ ਰਹੋ। ਹੁਣ ਗੱਲੀ ਗੱਲੀ ਮੈਨੂੰ ਸੁਣਾਉਂਦੀ ਰਹਿੰਦੀ, ਮੇਰਾ ਮੁੰਡਾ ਕੁਵਾਰਾ ਸੀਗਾ। ਤੇ ਭਾਬੀ ਮੈਂ ਕਿਹੜਾ ਕਾਹਲੀ ਪਈ ਸੀਗੀ ਇੱਥੇ ਆਉਣ ਨੂੰ, ਮੈਂ ਤਾਂ ਕਿਹਾ ਸੀਗਾ ਪਹਿਲਾਂ ਹੀ ਵੀ ਨਾ ਮੈਨੂੰ ਕਿਤੇ ਘੱਲਿਓ ਨਾ ਘੱਲਿਓ।
ਤੇ ਮਨਪ੍ਰੀਤ ਜੇ ਕੁਆਰਾ ਸੀ ਤੇ ਅਸੀਂ ਤੇ ਨਹੀਂ ਕਿਹਾ ਵੀ ਰਿਸ਼ਤਾ ਤੁਸੀਂ ਕਰ ਲਓ, ਆਪ ਹੀ ਲੈ ਕੇ ਗਏ ਰਿਸ਼ਤਾ ਸਾਡੇ ਘਰ। ਇਹਨਾਂ ਵਾਲੀ ਵੀ ਹੱਦ ਹੀ ਹੋਈ ਆ।
ਹੁਣ ਵਾ
ਕੋਈ ਨਹੀਂ ਚੱਲ ਮੈਂ ਕਰਨ ਨਾਲ ਗੱਲ ਕਰਾਂਗੀ। ਉਹਦਾ ਮੁੰਡਾ ਠੀਕ ਰਹਿੰਦਾ ਤੇਰੇ ਨਾਲ?
ਆਹੋ, ਉਹ ਉਹਦਾ ਵੀ ਸੁਭਾਅ ਮਤਲਬ ਚੱਲ ਪਰ ਠੀਕ ਹੀ ਆ, ਤੇ ਉਹਨੂੰ ਤੇ ਨਹੀਂ ਮੈਂ ਐਵੇਂ ਗਲਤ ਕਵਾਂ ਹਨਾ। ਉਹ ਸਗੋਂ ਜਿੱਦਾਂ ਮੰਮੀ ਨਾਲ ਕਈ ਵਾਰੀ ਹੋਰ ਹੀ ਹਿਸਾਬ ਨਾਲ ਬੋਲਦੇ ਹੁੰਦੇ ਸੀ, ਤੇ ਮੈਂ ਸਗੋਂ ਕਿਹਾ, ਮੈਂ ਕਿਹਾ ਏਦਾਂ ਨਾ ਬੋਲਿਆ ਕਰੋ ਵੀ ਚੰਗੇ ਨਹੀਂ ਲੱਗੀਦਾ। ਤੇ ਉਹ ਤੇ ਮੰਨ ਮੁੰਨ ਜਾਂਦੇ ਆ ਗੱਲ। ਉਹ ਤੇ ਸਗੋਂ ਮੈਨੂੰ ਏਦਾਂ ਵੀ ਕਹਿੰਦੇ ਰਹਿੰਦੇ ਆ ਵੀ ਅਸੀਂ ਦੋਵੇਂ ਹੀ ਲੈ ਆਉਣੀ ਆ, ਦੋਵੇਂ ਹੀ ਲੈ ਆਉਣੀ ਆ। ਫਿਰ ਮੈਂ ਕਹਿੰਦੀ ਆ ਵੀ ਨਹੀਂ, ਵੀ ਸਮਰੀਤ ਹੀ ਲੈ ਆਓ ਤੁਸੀਂ, ਤੇ ਇਹਦਾ ਕੋਈ ਨਹੀਂ, ਇਹਨੂੰ ਇਹਦੇ ਵਾਸਤੇ ਨਹੀਂ ਮੈਨੂੰ ਟੈਨਸ਼ਨ ਹੁੰਦੀ।
ਨਹੀਂ ਮਨਪ੍ਰੀਤ ਆਏ ਤਾਂ ਹੁਣ ਇਹਦੇ ਨਾਲ ਸਾਡਾ ਵੀ ਜੀਅ ਕਿੰਨਾ ਲੱਗਾ ਏ, ਨਾਲੇ ਇਹਦੇ ਨਾਲ ਕਿੰਨਾ ਪਿਆਰ ਪਿਆ ਹਨਾ।
ਹੂੰ।
ਚੱਲ ਤੂੰ ਫਿਕਰ ਨਾ ਕਰਿਆ ਕਰ, ਮੈਂ ਕਰਦੀ ਆ ਗੱਲ ਸਮਰੀਤ ਬਾਰੇ ਵੀ। ਉਹ ਵੀ ਜਿੱਦ ਕਰਨ ਡਈ ਜ਼ਿਆਦਾ ਚੱਲੀਏ ਚੱਲੀਏ, ਉੱਦਾਂ ਅਸੀਂ ਤੇ ਤੈਨੂੰ ਉਡੀਕਣ ਡਏ ਆ ਵੀ ਚੱਲ ਤੂੰ ਆਉਣਾ ਏ ਤੇ ਤੂੰ ਆਈ ਨਹੀਂ ਬਾਅਦ ਚ।
ਆਹੋ ਕੋਈ ਨਹੀਂ, ਮੈਂ ਨਾ ਡੈਡੀ ਨੂੰ ਭੇਜਦੀ ਆ ਤੇ ਫਿਰ ਤੁਸੀਂ ਗੱਲੀਂ ਗੱਲੀਂ ਕਹਿ ਦਿਓ ਵੀ ਸਮਰੀਤ ਇੱਥੇ ਰਹੂਗੀ ਹੁਣ।
ਚੱਲ ਕੋਈ ਗੱਲ ਨਹੀਂ, ਮੈਂ ਕਰਨ ਨਾਲ ਸਲਾਹ ਕਰ ਲੈਂਦੀ ਆ, ਨਾਲੇ ਤੇਰੇ ਵੀਰ ਨਾਲ ਸਲਾਹ ਕਰ ਲੈਂਦੀ ਆ।
ਆਹੋ, ਕਿਉਂਕਿ ਹੁਣ ਫਿਰ ਨਵੇਂ ਨਵੇਂ ਸਿਰੇ ਤੋਂ ਫਿਰ ਉਹਨੂੰ ਇੱਥੇ ਸਕੂਲ ਪਾ ਲਾਂਗੇ ਨਾ, ਫਿਰ ਹਨਾ ਤੁਹਾਨੂੰ ਪਤਾ ਵਾ ਅੱਗੇ ਪਿਛਲਾ ਸਾਲ ਵੀ ਇਹਦਾ ਇੱਦਾਂ ਹੀ ਵਿਚਾਰੀ ਦਾ ਖਰਾਬ ਗਿਆ ਵਾ। ਹੁਣ ਤੇ ਚੱਲ ਐਡਮਿਸ਼ਨਾਂ ਹੋਣ ਡੀਆਂ ਵਾ ਨਵੇਂ ਸਿਰੇ ਤੋਂ, ਤੇ ਕਰ ਲੈਂਦੀ ਆ ਫਿਰ।
ਚੱਲ ਕੋਈ ਨਹੀਂ, ਤੂੰ ਨਾ ਫਿਕਰ ਕਰੀ, ਮੈਂ ਕਰ ਲੈਨੀ ਗੱਲ, ਸਲਾਹ ਕਰ ਲੈਂਦੇ ਅਸੀਂ ਘਰੇ।
ਹਾਂ ਹਾਂ ਕੋਈ ਨਹੀਂ, ਫਿਰ ਮੈਂ ਡੈਡੀ ਨੂੰ ਭੇਜਦੀ ਹਾਂ ਤੁਹਾਡੇ ਵੱਲ।
ਹਾਂ ਕੋਈ ਗੱਲ ਨਹੀਂ।
ਠੀਕ ਜੀ, ਸੋਹਣਾ ਜੀ ਕਿਤੇ। ਡੈਡੀ ਜੀ, ਭਾਬੀ ਬੁਲਾਉਣ ਡੇ ਸੀਗੇ, ਕਹਿੰਦੇ ਕੋਈ ਸਲਾਹ ਕਰਨੀ ਹੈ।
ਹਾਂ। ਉਹ ਤਾਂ ਮੈਨੂੰ ਮੇਰੇ ਨਾਲ ਸਲਾਹ ਕਰਨੀ?
ਹਾਂਜੀ।
ਮੇਰੇ ਨਾਲ ਕਾਹਦੀ ਸਲਾਹ ਕਰਨੀ ਆ? ਨਾਲੇ ਤੂੰ ਵੀ ਬੜੀ ਸਿਆਣੀ ਆ ਤੇ ਨਾਲੇ ਉਹ ਭਾਬੀ ਤੇਰੀ ਆਈ ਸੰਦੀਪ, ਉਹ ਤੇਰੇ ਨਾਲੋਂ ਵੀ ਜ਼ਿਆਦਾ ਸਿਆਣੀ ਆ। ਤੇ ਮੇਰੀ ਹੁਣ ਕੀ, ਮੈਨੂੰ ਕੀ ਪੁੱਛਣਾ ਉੱਥੇ?
ਕੀ ਗੱਲ ਹੋਈ ਡੈਡੀ ਜੀ?
ਕੋਈ ਨਹੀਂ ਗੱਲ ਉੱਥੇ ਕੀ ਹੋਣੀ।
ਮਨਪ੍ਰੀਤ, ਮੈਨੂੰ ਨਾ ਕਰਨ ਦਾ ਫੋਨ ਆ ਗਿਆ, ਫਿਰ ਅਸੀਂ ਜਾਂਦੇ ਹਾਂ ਹੁਣ।
ਭਾਬੀ ਕਰਨ ਨੂੰ ਕਹੋ ਮੈਨੂੰ ਮਿਲ ਜਾ ਆ ਕੇ।
ਨਹੀਂ, ਉਹਨੂੰ ਨਾ ਕੋਈ ਕੇਸ ਹੀ ਏਦਾਂ ਦਾ ਪੈ ਗਿਆ, ਕਹਿੰਦਾ ਕਿ ਮੈਂ ਗੁਰੂਵਾਰ ਨੂੰ ਇੱਥੇ ਛੱਡ ਜਾਂਦਾ ਤੇ ਫਿਰ ਮੇਰੇ ਕੋਲ ਆਇਆ ਨਹੀਂ ਜਾਣਾ, ਤੇ ਮੈਂ ਕਿਹਾ ਤੂੰ ਕੋਈ ਨਹੀਂ ਸਾਨੂੰ ਘਰੇ ਛੱਡ ਆ ਨਾਲ ਲੈ ਕੇ ਗੁਰੂਵਾਰ ਨੂੰ।
ਨਾਲੇ ਗੁਰਵਰ ਭਾਬੀ ਤਾਂ ਕਾਹਲੀ ਪੈ ਗਈ ਆ ਤੇ ਫਿਰ।
ਨਹੀਂ ਬਹੂ, ਤੂੰ ਏਦਾਂ ਕਰ ਵੀ ਸਮਰੀਤ ਨੇ ਨਾ ਰਹਿਣਾ ਤੇਰੇ ਕੋਲ ਦੋ ਦਿਨ, ਉਹ ਉੱਧਰ ਹੀ ਬੜੀ ਵਿਚਾਰੀ ਹੈਂ, ਤੇ ਫਿਰ ਤੁਸੀਂ ਆਇਓ, ਕੋਈ ਨਹੀਂ ਉੱਥੇ ਆਇਓ, ਹੁਣ ਅਸੀਂ ਜਾਂਦੇ ਹਾਂ।
ਹਾਂ ਠੀਕ ਜੀ, ਮੈਂ ਕਹਿੰਦੀ ਕਰਨ ਬਹਿ ਹੀ ਜਾਂਦਾ।
ਹਾਂ ਆ ਹੀ ਗਿਆ ਹਰੇ ਕਰਨ ਫੋਨ ਆਉਣ ਡਿਆ। ਹਾਂ ਹਾਂ ਚੱਲ ਆ ਜਾ ਚੱਲੀਏ ਫਿਰ।
ਆਹ ਚਲੋ ਫਿਰ ਮੈਂ ਤੋਰ ਆਉਂਦੀ ਆ ਤੁਹਾਨੂੰ। ਠੀਕ ਹੈ ਡੈਡੀ ਜੀ, ਮੈਂ ਤੋਰ ਆਵਾਂ ਅੱਗੋਂ।
ਆਹ ਤੋਰਿਆ ਕੋਈ ਨਹੀਂ, ਜਾ।
ਆਹੋ, ਨਾਲੇ ਮੈਂ ਕਰਨ ਨੂੰ ਮਿਲ ਆਵਾਂ।
ਆਹ ਮਿਲਿਆ।
ਚਲੋ
ਚਲੋ ਠੀਕ ਹੈ ਮਾਸੀ ਜੀ।
ਉਹਨੇ ਘਰ ਨਹੀਂ ਆਉਣਾ ਉਹਨੇ?
ਨਹੀਂ, ਉਹਨਾਂ ਨੂੰ ਨਾ ਕੰਮ ਹੈ ਜ਼ਿਆਦਾ ਜ਼ਰੂਰੀ, ਫਿਰ ਆਉਣਗੇ, ਕੋਈ ਗੱਲ ਨਹੀਂ।
ਅੱਛਾ
ਮੰਮੀ ਜੀ, ਭਾਬੀ ਨੂੰ
ਚਲੋ ਠੀਕ ਆ ਫਿਰ।
ਹਾਂਜੀ।
ਮਿਲਿਓ, ਚੱਲੇ ਜੇ।
ਮਨਪ੍ਰੀਤ, ਮੇਰਾ ਪਰਸ ਪਿਆ ਅੰਦਰ ਲੈ ਆਉਣਾ।
ਮੈਂ ਲਿਆਉਂਦੀ।
ਕਿਉਂ ਚੱਲ ਤੂੰ ਜਲਦੀ ਪਤਾ।
ਮਾਸੀ ਜੀ ਆ ਗਿਆ ਕਰਨ ਲੈਣਾ ਨੂੰ।
ਤੇ ਫੇਰ ਕੀ, ਉਹਨੂੰ ਵੀ ਆਵਾਜ਼ ਮਾਰ ਕੇ ਰੋਟੀ ਰਾਟੀ ਪਕਾਉਨੇ ਆ ਹੁਣ ਕੇ।
ਨਹੀਂ, ਰੋਟੀ ਨਹੀਂ ਖਾਣੀ ਹੁਣ ਮਾਸੀ ਜੀ, ਤੇ ਸਮਰੀਤ ਨਾ ਜ਼ਿਆਦਾ ਜਿੱਦ ਕਰਦੀ, ਉਹ ਫਿਰ ਰਹਿ ਪਊਗੀ ਦੋ ਦਿਨ ਇੱਥੇ ਹੁਣ। ਕੋਈ ਨਹੀਂ, ਫਿਰ ਇਹ ਜਾਊਗੀ, ਮਨਪ੍ਰੀਤ ਹੁਣੀ ਹੋ ਆਉਣਗੇ ਸਾਡੇ ਕੋਲ ਵੀ।
ਨਹੀਂ ਗੁੱਸਾ ਕਰ ਲਿਆ ਮੈਂ ਕਿਸੇ ਗੱਲ ਦਾ?
ਨਹੀਂ ਮਾਸੀ ਜੀ, ਗੁੱਸਾ ਕਿਉਂ ਕਰਨਾ ਹੈ?
ਤੇ ਫੇਰ ਤੂੰ ਰਹੋ ਹੁਣ ਕੇ, ਜੇ ਤੂੰ ਆਈ ਆ ਤੇ ਤੂੰ ਹੱਥ ਹੀ
ਮੰਮੀ ਉਹਦੇ ਕਰਨ ਦੀ ਡਿਊਟੀ ਤੇ ਇਦਾਂ ਹੀ ਫੋਨ ਆ ਜਾਂਦੇ ਆ।
ਹੁਣ ਉਹਨੂੰ ਜਾਣਾ ਪੈਣਾ ਨਾ ਜ਼ਰੂਰੀ, ਫਿਰ ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਆ ਜਾਂਗੇ।
ਤੈਨੂੰ ਛੱਡ ਆਊਗਾ ਮਨਜੋਤ। ਇੰਨੀਆਂ ਗੱਲਾਂ ਦਾ ਨਾ ਗੁੱਸਾ ਨਹੀਂ ਕਰੀਦਾ ਹੁੰਦਾ, ਮਾਸਾ ਮਾਸਾ ਗੱਲਾਂ ਦਾ। ਸੰਦੀਪ ਤੂੰ ਤਾਂ ਸਿਆਣੀ ਸੀ, ਸਿਆਣੀ ਕਰਕੇ ਮੈਂ ਤੇਰੇ ਨਾਲ ਜਿਹੜੀ ਵੀ ਕੋਈ ਗੱਲ ਕੀਤੀ ਕੀਤੀ ਆ, ਮੈਂ ਮੁੱਕਰਦੀ ਨੀ ਗੀ।
ਨਹੀਂ ਮਾਸੀ ਜੀ, ਗੁੱਸੇ ਵਾਲੀ ਕੋਈ ਗੱਲ ਨਹੀਂ ਹੈਗੀ। ਨਾਲੇ ਹੁਣ ਮਨਜੋਤ ਇਕੱਲਾ ਕਿੱਦਾਂ ਜਾਊਗਾ, ਇਹਨੂੰ ਨਾਲ ਲੈ ਕੇ ਆਊਗਾ, ਕੋਈ ਨਹੀਂ ਫਿਰ ਕਿਸੇ ਦਿਨ ਜਾਣਗੇ ਦੋਵੇਂ ਜਾਣੇ।
ਤੇ ਫਿਰ ਇਹਨੂੰ ਥੋੜਾ ਬਹੁਤਾ ਪੁੱਤ ਸਮਝਾ ਕੇ ਵੀ ਜਾ ਨਾ, ਨਿੱਕੀ ਨਿੱਕੀ ਗੱਲ ਤੇ ਰੋਣਾ ਪਾ ਛੱਡਦੀ, ਮੈਂ ਮੂੰਹ ਤੇ ਕਹਿ ਦਿੰਨੀ ਓ ਹੁਣ। ਉੱਥੇ ਬਹਿ ਕੇ ਤੈਨੂੰ ਸਮਝਾ ਦੋ ਮਿੰਟ ਪਹਿਲੋਂ ਤੇ ਫੇਰ ਜਾਵੀਂ, ਤੇ ਜੇ ਨਹੀਂ ਤੇ ਤੂੰ ਰਹਿ ਫੇਰ ਰਾਤ।
ਕੋਈ ਗੱਲ ਨਹੀਂ। ਨਹੀਂ ਕੋਈ ਗੱਲ ਨਹੀਂ ਮਾਸੀ ਜੀ, ਮੈਂ ਕੀਤੀ ਹੈ ਗੱਲ, ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ। ਚੱਲ ਆ ਮਨਪ੍ਰੀਤ, ਫਿਰ ਉਹਨੇ ਹੁਣ ਜਾਣਾ ਹੈ। ਚਲੋ ਠੀਕ ਹੈ ਮਾਸੀ ਜੀ।
ਮੰਮੀ ਮੈਂ ਤੋਰ ਆਵਾਂ ਥੋੜਾ।
ਚੰਗਾ। ਵੇਖ ਕਿੱਡੀ ਗਈ ਸਿਆਣੇ ਹੱਥੀਂ ਤੋਰਨ। ਮੰਮੀ ਮੈਂ ਤੋਰਿਆ ਵਾਂ ਭਾਬੀ ਨੂੰ, ਭਾਬੀ ਮੋੜੇ ਆਉਣ ਲੱਗੀ ਜਿਹੜੀ ਏਡੀ ਕਾਹਲੀ ਆ ਜਾਣ ਵਾਸਤੇ। ਲੈ ਵੀ ਸਿਆਣੇ ਬੰਦੇ ਦੀ ਕੋਈ ਵੁਕਤ ਨਹੀਂ ਆ, ਇੱਥੋਂ ਵੀ ਤੂੰ ਤੋਰਨ ਡਈ ਤੇ ਇੱਥੋਂ ਵੀ ਤੂੰ ਤੋਰ ਕੇ ਆ ਜਾਣਾ ਵਾ, ਤੈਨੂੰ ਹੁਣ ਕਿਹੜਾ ਉਹ ਸਮਝਾਉਣ ਲੱਗੀ ਆ। ਮੈਂ ਚੰਗਾ ਭਲਾ ਕਿਹਾ, ਮੈਂ ਕਿਹਾ ਇਹਨੂੰ ਸਮਦੀ- ਅਹ ਸੰਦੀਪ ਸਮਝਾ ਕੇ ਜਾ। ਨਹੀਂ ਮਾਸੀ ਜੀ ਕਰ ਲਈ ਆ ਗੱਲ, ਮੈਂ ਸਮਝਾ ਲਿਆ ਵਾ।
ਕੀ ਹਾਂ।
ਆ ਗਏ ਨੇ, ਚੰਗਾ ਹੋ ਗਿਆ ਤੁਸੀਂ। ਤੁਹਾਡੀ ਵੱਲ ਨੂੰ ਚੱਲੀ ਸੀ ਮੈਂ।
ਮੇਰੇ ਚੱਲੀ ਗਈ, ਮੈਨੂੰ ਵੀ ਆਖਣ ਡਈ ਸੀ, ਸੁਣ ਡਿਆ ਮੈਂ ਤੇਰੀਆਂ ਵੀ। ਮੈਨੂੰ ਆਂਦੀ ਇਹ ਭਾਬੀ ਬੁਲਾਉਣ ਡਈ ਤੁਹਾਨੂੰ, ਤੁਹਾਡੇ ਨਾਲ ਕੋਈ ਸਲਾਹ ਕਰਨੀ ਆ। ਤੇ ਮੈਂ ਕਿਹਾ ਸਾਡੀ ਕਾਹਦੀ ਸਲਾਹ ਹੁਣ?
ਤੇ ਫਿਰ ਕਰਕੇ ਕਿਉਂ ਨਹੀਂ ਗਈ?
ਹੈਂ?
ਫਿਰ ਸਲਾਹ ਕਰਕੇ ਕਿਉਂ ਨਹੀਂ ਗਈ? ਇਹ ਤਾਂ ਗੱਲ ਕਰਨ ਡਏ ਵੀ ਸਲਾਹ ਕਰਨੀ ਆ, ਤੇ ਫਿਰ ਉਸੇ ਵੇਲੇ ਆਣ ਕੇ ਤੇ ਤੁਰ ਵੀ ਪਈ, ਮੈਨੂੰ ਫੋਨ ਆ ਗਿਆ, ਮੈਨੂੰ ਫੋਨ ਆ ਗਿਆ।
ਸੰਦੀਪ ਨੂੰ ਪਤਾ ਸੀ ਨਾ ਵੀ ਮਾਸੜ ਨੇ ਮੈਨੂੰ ਪੱਠੇ ਪਾ ਦੇਣੇ ਆ, ਵੀ ਕੋਈ ਨਾ ਕੋਈ ਨਾ ਕੋਈ ਗੱਲ ਇਹਨਾਂ ਨੇ ਸੱਚੀ ਕਰਨੀ ਆ।
ਹੂੰ। ਨਹੀਂ, ਪਰ ਫਿਰ ਆਈ ਕੀ ਲੈਣ ਉਹ? ਆਈ ਤੇ ਗਈ, ਆਈ ਤੇ ਗਈ, ਬਸ ਆ ਵੀ ਕੋਈ ਗੱਲ ਵਾ?
ਉਹ ਇਹਦਾ ਮਤਲਬ ਵੀ ਸਿਆਣੇ ਬੰਦੇ ਦੀ ਕੋਈ ਭੁਗਤ ਨਹੀਂ ਰਹਿ ਗਈ ਘਰ ਦੇ ਵਿੱਚ।
ਸਮਰੀਤ ਆਂਦੀ ਇੱਥੇ ਰਹੂਗੀ ਦੋ ਚਾਰ ਦਿਨ, ਮੈਂ ਸਵੇਰੇ ਫਿਰ ਲੈ ਜਾਊਗਾ ਕਰਨ। ਆਂਦੀ ਨਹੀਂ ਜੇ ਰਹੂਗੀ ਦੋ ਚਾਰ ਦਿਨ।
ਉਹ ਚੱਲ ਅੱਛਾ, ਨਿਆਣੀ ਰਹਿ ਵੀ ਪਵੇ ਤਾਂ ਵੀ ਕੋਈ ਗੱਲ ਨਹੀਂ, ਪਰ ਕੋਈ ਢੰਗ ਤਰੀਕਾ ਹੁੰਦਾ ਬੋਲਣ ਦਾ ਵੀ, ਕੋਈ ਗੱਲ ਕਰਨ ਦਾ ਵੀ। ਤੂੰ ਆਈ ਆ, ਅੰਦਰ ਹੀ ਵੜੀ ਰਹੀ ਆ, ਕਿਤੇ ਆਣ ਕੇ ਲਾਗੇ ਬੈਠੀ ਨਹੀਂ, ਕੋਈ ਗੱਲ ਹੀ ਨਹੀਂ ਕੀਤੀ।
ਨਹੀਂ ਕੀਤੀ ਕਿ ਹੁਣ ਤੁਰ ਪਈ ਆ।
ਹੈਂ?
ਮੈਂ ਕਿਹਾ ਫਿਰ ਹੁਣ ਕੁਛ ਸਮਝਾ ਕੇ ਜਾ ਇਹਨੂੰ। ਆਂਦੀ ਸਮਝਾ ਲਿਆ ਵਾ ਮਾਸੀ ਜੀ ਮੈਂ, ਕੋਈ ਨਹੀਂ। ਤੇ ਕਰਨ ਦਾ ਫੋਨ ਆ ਗਿਆ ਵਾ ਕੋਈ, ਪਤਾ ਨਹੀਂ ਕਿੱਦਾਂ, ਮੈਨੂੰ ਸਮਝ ਨੀ ਲੱਗੀ ਕੀ ਕਹਿ ਗਈ, ਚਲ ਗਈ ਬਸ।
ਅੱਛਾ।
ਤੇ ਆਹ ਸਿਆਣੀ ਤੋਰਨ ਗਈ ਮਗਰ, ਮੰਮੀ ਜੀ ਮੈਂ ਤੋਰ ਆਵਾਂ।
ਚੱਲ ਅੱਛਾ, ਕੋਈ ਨਹੀਂ, ਤੋਰ ਆਉਂਗਾ। ਚੱਲ ਗਈ ਆ।
ਤੋਰਨਿਆ ਕੀ ਆ, ਕਰਨੀਆਂ ਗੱਲਾਂ ਹੀ ਆ ਕਿ ਉੱਥੇ ਹੋਰ ਖਲੋ ਕੇ ਕਰ ਲੈਣਗੀਆਂ ਦੋ।
ਉਹ ਚੱਲ ਅੱਛਾ।
ਤੇ ਇੱਥੇ ਹੀ ਕਰ ਲੈਂਦੀਆਂ, ਇੱਥੇ ਚੁਗਲੀ ਕਰ ਲੈਂਦੀਆਂ। ਜਾਂ ਕਹਿੰਦੀ ਮੰਮੀ ਜੀ ਆਜੋ ਭਾਬੀ ਨੂੰ ਤੋਰ ਆਈਏ।
ਚੱਲ ਸਾਡੇ ਕੰਨ ਕਾਲੇ ਹੋ ਚੱਲੇ ਆ, ਅਸੀਂ ਜਦੋਂ ਸੁਣਨੀਆਂ ਨਹੀਂ, ਜੋ ਮਰਜ਼ੀ ਕਰਦੀਆਂ ਰਹਿਣ, ਨਾ ਕਰਦੀਆਂ ਰਹਿਣ, ਸਾਨੂੰ ਕੀ। ਇੱਕ ਕੰਨ ਆਂਦੇ ਸੋਹਣਾ ਤੇ ਇੱਕ ਕੰਨ ਕੱਢ।
ਸਾਡੇ ਘਰ ਨਹੀਂ ਇਹੋ ਜਿਹੀਆਂ ਗੱਲਾਂ ਦਾ ਫਿਰ ਝੱਟ ਲੰਘਣੇ, ਇੱਧਰ ਸੁਣ ਲਓ ਤੇ ਇੱਧਰ ਕੱਢ ਲਓ। ਅਸੀਂ ਸ਼ਦਾਈ ਆ ਫਿਰ, ਅਸੀਂ ਹੈ ਹੀ ਨਹੀਂ ਕੱਖ ਵੀ ਘਰ ਦੇ ਵਿੱਚ। ਇੱਧਰ ਸੁਣ ਲਓ ਤੇ ਇੱਧਰ ਕੱਢ ਲਓ। ਗੱਲ ਦਾ ਗੱਲ ਵਿੱਚ ਦਮ ਹੋਣਾ ਚਾਹੀਦਾ ਵਾ ਕੋਈ।
ਤੇ ਹੁਣ ਦੱਸ ਮੈਂ ਕੀ ਕਰਾਂ? ਕੀ ਕਰਾਂ ਹੁਣ ਮੈਂ? ਗਲ ਪੈ ਜਾ, ਡਾਂਗ ਚੁੱਕ ਲਾਂ?
ਹੋਰ ਆ ਗਈ ਆ, ਅੱਗ ਲਾਉਣ ਨੂੰ ਆ ਗਈ ਹੋਰ ਵੇ।
ਐਵੇਂ ਗੱਲਾਂ ਮਾਰੀ ਜਾਂਦੀ ਤੂੰ, ਮੈਨੂੰ ਸਾੜ ਨਹੀਂ ਤੂੰ ਗੱਲਾਂ।
ਤੂੰ ਤਾਂ ਸੁਣਨੀ ਨਹੀਂ ਕਿਸੇ ਦੀ, ਤੇ ਜੇ ਤੂੰ ਸੁਣਨ ਵਾਲਾ ਹੋਵੇ ਤੇ ਘਾਟਾ ਕਾਹਦਾ? ਜੇ ਮੈਂ ਗੱਲਾਂ ਦੋ ਚਾਰ ਕਰਕੇ ਆਈ ਤੇ ਬਸ ਇਹੋ ਹੀ ਵੀ ਤੂੰ ਇਹ ਸਿਆਣੀ ਆ ਤੇ ਚੱਲ ਮੇਰੇ ਭਾਈ। ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਆ। ਪਤਾ ਨਹੀਂ ਕੀ ਇਹ ਸਮਝਦਾ ਵਾ ਆਪਣੇ ਆਪ ਨੂੰ ਓਦਾਂ ਵੀ ਗਾਂਹ ਸਿੱਧੀ ਪੱਧਰੀ ਗੱਲ ਕਰ ਉਹਦੇ ਨਾਲ ਵੀ ਇਦਾਂ ਕਰਦੀ ਆ ਇਹ, ਇਦਾਂ ਕਰਦੀ ਆ, ਵੀ ਕੀ ਤੂੰ ਪੁੱਤ ਚਾਹੁੰਦੀ ਆ ਹੁਣ? ਹੂੰ।
ਮੰਮਾ, ਆਹ ਅੰਕਲ ਬੜੇ ਸੋਹਣੇ ਜੇ, ਨਾਲ ਚੰਗੇ ਵੀ।
ਪੁੱਤ ਪਾਪਾ ਕਿਹਾ ਕਰਨਾ।
ਉਹ ਮੈਂ ਤੇਰਾ ਪਾਪਾ ਲੱਗਦਾ ਵਾਂ।
ਕਰਨ ਦਾ ਬੜਾ ਜੀ ਕਰਨ ਡਿਆ ਸੀ ਵਿਚਾਰੇ ਦਾ ਖਲੋਣ ਨੂੰ, ਪਰ ਹੁਣ
ਤੇ ਤੈਨੂੰ ਪਤਾ ਵਾ ਸਰਕਾਰੀ ਨੌਕਰੀ ਨਾਲੇ ਨੌਕਰੀ ਕਿਤੇ ਨਖਰਾ ਕੀ।
ਹੂੰ ਸਹੀ ਗੱਲ ਆ, ਹੁਣ ਪਤਾ ਲੱਗਦਾ ਹੀ ਆ ਨੌਕਰੀ ਕੀ ਤੇ ਨਖਰਾ ਕੀ।
ਪੈਸੇ ਐਵੇਂ ਥੋੜ੍ਹਾ ਸਰਕਾਰ ਦੇ ਦਿੰਦੀ ਹੈ, ਤਨਖਾਹ ਇੰਨੀ ਹੈ।
ਆਹੋ, ਹੁਣ ਮੇਰੀ ਧੀ ਨੇ ਤੇ ਇੱਥੇ ਰਹਿਣਾ, ਚੱਲ ਇੱਕ ਤੇ ਖੁਸ਼ੀ ਹੈਗੀ ਆ ਨਾ।
ਹੂੰ
ਸ਼ਾਬਾਸ਼, ਇੰਨਾ ਚਿਰ ਲਾਤਾ ਵਾ ਤੋਰਨ ਜਾਣ ਲੱਗਿਆ ਤੇ ਮੈਂ ਤਾਂ ਆਖਿਆ ਨਾਲ ਹੀ ਚੱਲ ਗਏ ਖਰੇ ਤੁਸੀਂ।
ਹਾਂ।
ਅੱਛਾ, ਹੁਣ ਮੂੰਹ ਤੇ ਉਂਗਲਾਂ ਰੱਖ ਰੱਖ ਕੇ ਮੈਨੂੰ ਸਿਖਾਲਣਾ ਕੋਈ, ਤੈਨੂੰ ਮੈਂ ਦੱਸਾਂ।
ਮੰਮੀ ਮਨਪ੍ਰੀਤ ਜਾਓ ਤੁਸੀਂ ਅੰਦਰ।
ਇਹਨਾਂ ਨੂੰ ਗ੍ਰਹਿਣ ਲੱਗ ਚੱਲਿਆ ਹੈਗਾ ਜਿੱਥੇ ਖਲੋਤੀਆਂ ਰਹਿੰਦੀਆਂ ਤੇ।
ਮੰਮੀ ਨਿੱਕੀ ਜੀ ਕੁੜੀ, ਉਹ ਤੇ ਕੀ ਅਸਰ ਪਊਗਾ?
ਅਸਰ ਉੱਤੇ ਕਿਉਂ ਪੈਣਾ ਵਾ? ਇੰਜ ਇੰਜ ਕਰਦੇ ਆਉਂਦੇ, ਇੰਜ ਇੰਜ ਕਰਦੇ ਆਉਂਦੇ, ਉਹ ਅਸਰ ਨਹੀਂ। ਸ਼ਰਮ ਕਰੋ ਸ਼ਰਮ ਥੋੜੀ ਬਹੁਤੀ। ਕੀ ਲੋਕੀ ਆਂਦੇ ਹੋਣਗੇ ਜਿਹੜੀ ਪਿੱਛੋਂ ਕੁੜੀ ਲਿਆਂਦੀ ਆ, ਉਹਦੇ ਨਾਲ ਏਡੇ ਖੁਸ਼ ਹੋਣ ਡਏ ਆ।
ਤੇ ਮੰਮੀ ਹੁਣ ਮੈਂ ਤਾਂ ਪਿਓ ਲੱਗਦਾ ਵਾਂ।
ਪਿਓ ਲੱਗਦਾ?
ਤੇ ਹੋਰ।
ਅੱਛਾ, ਤਾਂ ਹੀ ਕਹਿੰਦੇ ਆਉਣ ਡਏ ਪਾਪਾ ਵਾ ਪਾਪਾ ਵਾ।
ਜੇ ਉਹਦੀ ਮਾਂ ਨੂੰ ਅਪਣਾਇਆ ਤਾਂ ਕੁੜੀ ਅਪਣਾਉਣੀ ਪੈਣੀ ਆ।
ਹਾਂ ਨਹੀਂ, ਬਹੁਤ ਲੇਟ ਹੋ ਗਿਆ ਤੂੰ ਤੇ, ਇਹ ਤੇ ਬਹੁਤ ਚਿਰ ਪਹਿਲਾਂ ਦੀ ਅਪਣਾਉਣੀ ਚਾਹੀਦੀ ਸੀ। ਇਹ ਤੇ ਤੂੰ ਜ਼ਿਆਦਾ ਹੀ ਲੇਟ ਹੋ ਗਿਆ ਪੁੱਤ। ਬਹੁਤ ਸੋਹਣਾ ਕੀਤਾ ਜਿਹੜਾ ਫੇਰ ਵੀ ਟਾਈਮ ਨਾਲ ਤੂੰ ਸੰਭਲ ਗਿਆ ਵਾ।
ਮੰਮੀ ਸ਼ੁਕਰ ਨਹੀਂ ਮਨਾਉਂਦੀ ਤੇ ਵਿਆਹ ਹੋ ਗਿਆ ਮੇਰਾ।
ਸ਼ੁਕਰ ਮਨਾਉਣੀ ਮੈਂ ਤੇਰਾ ਵਿਆਹ ਹੋ ਗਿਆ।
ਆ ਤੇ ਫੇਰ
ਆਹ ਪਰ ਜਿਹੜੇ ਨਿਆਣੇ ਲਈ ਫਿਰਦੀ ਆ, ਇਹਨਾਂ ਦਾ ਸ਼ੁਕਰ ਨਹੀਂ ਮੈਂ ਮਨਾਉਂਦੀ।
ਤੇ ਮੰਮੀ ਨਿਆਣੇ ਕਿੱਥੇ ਜਾਣ ਵਿਚਾਰੇ?
ਅਜੇ ਤੇ ਖੁਸ਼ੀ ਪਈ ਹੁੰਦੀ ਨਾ ਜੇ ਕੁੜੀ ਰੋਂਦੀ ਰਾਂਦੀ ਨਾ, ਤੇ ਸੰਦੀਪ ਨੇ ਉਹ ਵੀ ਕੁੜੀ ਛੱਡ ਜਾਣੀ ਸੀ।
ਤੇ ਫੇਰ ਕੀ ਹੋਣਾ?
ਅੱਛਾ, ਫੇਰ ਨਿਆਣੇ ਪਾਲਣ ਨੂੰ ਕੰਮ ਵਾਲੀਆਂ ਲਾ ਲੈਣੀਆਂ ਸੀ ਨਾ, ਫੇਰ ਹੀ ਘਰ ਦਾ ਕੰਮ ਚੱਲਣਾ ਸੀਗਾ। ਦੋ ਨਿਆਣੇ ਸਾਂਭਣੇ ਸੌਖੇ ਆ?
ਮੰਮੀ ਪਹਿਲਾਂ ਹੀ ਪਤਾ ਸੀ ਕਿ ਦੋ ਕੁੜੀਆਂ ਵਾ ਉਹਦੀਆਂ, ਤੇ ਤਾਂ ਹੀ ਵਿਆਹ ਕਰਾਇਆ ਵਾ।
ਮਨਜੋਤ ਮੇਰਾ ਸਿਰ ਨਾ ਖਪਾ ਬਾਰ-ਬਾਰ ਪਿਛਲੀਆਂ ਗੱਲਾਂ ਕਰ ਕਰਕੇ, ਤੈਨੂੰ ਮੈਂ ਦੱਸਾਂ।
ਤੇ ਮੰਮੀ ਹੁਣ ਕੁੜੀ ਇੱਥੇ ਰਹਿਣਾ ਉਹਨੇ ਕੁੜੀ ਨੇ, ਉਹਦੇ ਸਾਹਮਣੇ ਦਾ ਫਾਲਤੂ ਫੂਲਤੂ ਨਾ ਬੋਲਿਆ ਕਰ ਚੰਗਾ।
ਕਿੰਨਾ ਚਿਰ ਰਹਿਣਾ ਅਜੇ ਨੇ?
ਪੱਕੀ ਆ ਗਈ ਉਹ ਹੁਣ।
ਅੱਛਾ,
ਇੱਥੇ ਸਕੂਲੇ ਪਾ ਜਾਣੀ ਉਹ।
ਉਹ ਭਰਾਵਾ ਉਹ ਕਹਿ ਗਈ ਵੀ ਦੋ ਚਾਰ ਦਿਨ ਹਟ ਕੇ ਲੈ ਜਾਂਗੇ, ਤੇ ਮੈਂ ਸਗੋਂ ਆਖਿਆ ਭਲਕੇ ਹੀ ਕਰਨ ਨੂੰ ਘਲਾ ਦੇ, ਤੇ ਤੂੰ ਵਾਲੀ ਪੱਕੀ ਦੱਸਣ ਡੈ ਪਿਆ ਵਾਂ ਤੇਰੇ ਵਾਲੀ।
ਉਹ ਉਹ ਜੋ ਮਰਜ਼ੀ ਕਹੀ ਜਾਣ, ਮੈਂ ਨਹੀਂ ਜਾਣ ਦੇਣਾ ਹੁਣ ਉਹਨੂੰ, ਸਿੱਧੀ ਗੱਲ ਵਾ।
ਮਨਜੋਤ ਆਖੇ ਲੱਗ ਜਾ, ਆਖੇ ਲੱਗ ਜਾ, ਤੈਨੂੰ ਪਤਾ ਨਹੀਂ ਤੇਰੀ ਸਾਲੇ ਯਾਰ ਕੀ ਗੱਲਾਂ ਕਰਕੇ ਗਈ ਅੰਦਰ।
ਤੇ ਕੀ
ਅਗਲੀ ਆਂਦੀ ਰੱਖਣੀ ਤਾਂ ਵੀ ਦੱਸ ਦੋ, ਨਹੀਂ ਰੱਖਣੀ ਤਾਂ ਵੀ ਦੱਸ ਦੋ।
ਤੇ ਮੰਮੀ ਤੂੰ ਕਿਹੜਾ ਸਿੱਧਾ ਬੋਲੀ ਹੋਣੀ ਉਹਨੂੰ?
ਅੱਛਾ, ਮੈਂ ਉਹਨੂੰ ਕੀ ਫੱਟ ਮਾਰ ਦਿੱਤਾ ਸੀ ਆਉਂਦੀ ਨੂੰ?
ਮੇਰੇ ਸਾਹਮਣੇ ਇਹਨਾਂ ਨੇ ਬੋਲਣ ਲਈ ਤੇ ਉਹਨੂੰ ਕੀ ਕੀ ਬੋਲਿਆ ਹੋਊਗਾ ਤੂੰ?
ਇਹਨਾਂ ਨੇ ਬੋਲਣ ਡਈ, ਇਹ ਤੇ ਆਪਣੀ ਘਰ ਦੀ ਆ।
ਆਹ ਤਾਂ ਉਹ ਜਿਹੜੀ ਨਿੱਕੀ ਜਿਹੀ ਕੁੜੀ ਉੱਤੇ ਕੀ ਅਸਰ ਪੈਂਦਾ ਹੋਊਗਾ?
ਅੱਛਾ, ਅਜੇ ਉਹ ਨਿੱਕੀ ਜੀ ਆ ਤੇ ਅਸਰ ਫਿਰ ਪੈਣਾ ਨਹੀਂ ਉੱਤੇ। ਜੇ ਤੇ ਵੱਡੀ ਹੋਏ ਮਾਸਾ ਫੇਰ ਅਸਰ ਪਾਊਗਾ। ਨਿੱਕੀ ਨੂੰ ਕੀ ਪਤਾ ਕੀ ਗੱਲਾਂ ਕਰਦੇ ਕੀ ਨਹੀਂ ਕਰਦੇ ਫਿਰ ਜੇ ਨਿੱਕੀ ਜੀ ਆ ਤੇ।
ਮੰਮੀ ਉਹਦਾ ਝਾਕਾ ਖੋਲ ਜਾਣਾ ਤੇਰੀ ਨਹੁੰ ਦਾ, ਮੁੜ ਕੇ ਤੂੰ ਪਛਤਾਉਣਾ ਹੀ ਓ, ਹਜੇ ਤੇਰੇ ਗਲੀ ਚੁੱਪ ਰਹਿੰਦੀ ਆ ਉਹ।
ਮਨਜੋਤ ਆਵੇ ਤੇਰੇ ਗਾੜੀ ਜੋੜੇ ਹੱਥ, ਆਪਣੇ ਫੋਨ ਫਾਨ ਕਰ ਤੇ ਆਪਣੀ ਸਾਈ ਲੱਭ, ਆਪਣੇ ਕੰਮ ਤੇ ਜਾ। ਸਾਰਾ ਦਿਨ ਕੰਮ ਕਰ, ਜੇ ਨਹੀਂ ਤੇ ਟੈਕਸੀ ਸਟੈਂਡ ਤੇ ਉੱਥੇ ਬੈਠਾ ਰਿਹਾ ਕਰ ਅੱਡੇ ਤੇ, ਤੇ ਸ਼ਾਮਾਂ ਨੂੰ ਘਰ ਆਇਆ ਕਰ ਤੇ ਸਿਰ ਨਾ ਖਪਾਇਆ ਕਰ। ਹਰ ਇੱਕ ਗੱਲ ਦੇ ਵਿੱਚ ਸਿਰ ਅਡਾਉਣਾ, ਹਰ ਇੱਕ ਗੱਲ ਵਿੱਚ ਸਿਰ ਅਡਾਉਣਾ ਬੁੜੀਆਂ ਵਾਂਗੂ ਤੂੰ।
ਆ ਤੇ ਮੈਨੂੰ ਵੇਚ ਹੀ ਦੇ ਹਾਂ ਤੂੰ ਤੇ ਪੈ ਇਕੱਠੇ ਪੈਸੇ ਵੱਟ ਲਾ ਮੈਨੂੰ, ਮੇਰੇ ਘਰ ਮੈਂ ਵੜਾ ਹੀ ਨਾ।
ਕਿਉਂ ਮੈਂ ਤੈਨੂੰ ਮੈਂ ਵੇਚਣ ਦੀ ਗੱਲ ਕੀਤੀ ਆ? ਤੈਨੂੰ ਮੈਂ ਕਮਾਈ ਕਰਨ ਦੀ ਗੱਲ ਕੀਤੀ ਆ।
ਤੇ ਹੋਰ ਕਪਾਈ ਭੁੱਖੇ ਨਹੀਂ ਮੰਨਦੇ, ਬਥੇਰਾ ਪੈਸਾ ਹੈਗਾ ਵਾ।
ਚੱਲ ਠੀਕ ਆ, ਆ ਰੁੱਖਾਂ ਨਾਲ ਲੱਗੇ ਆ ਨਾ, ਲਾ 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 ਭਰੂ ਲਾ।
ਲੈ ਵੀ ਮਾਈ ਵਾਲੀ ਤਾਂ ਹੱਦ ਹੀ ਹੋ ਗਈ, ਕਿਸੇ ਪਾਸੇ ਨਹੀਂ ਜੀਣ ਦੇਣ ਦੀ। ਜੇ ਪਹਿਲਾਂ ਵਿਆਹ ਨਹੀਂ ਹੁੰਦਾ ਉਦੋਂ ਕਹਿੰਦੀ ਸੀ ਮੇਰੇ ਗੋਡੇ ਦੁਖਦੇ ਆਹ ਹੋ ਗਿਆ, ਮੈਂ ਬਿਮਾਰ ਹਾਂ, ਤੇ ਜੇ ਹੁਣ ਵਿਆਹ ਹੋ ਗਿਆ ਤਾਂ ਹੁਣ ਨਹੁੰ ਵਾਲ ਵੇਖੇ ਜਾਂਦੀ ਨਹੀਂ ਹੈ। ਪਤਾ ਨਹੀਂ ਸੱਸਾਂ ਕਿਉਂ ਇਦਾਂ ਹੁੰਦੀਆਂ ਵਾ।
ਮੰਮਾ, ਰਹਿਮਤ ਕਦੋਂ ਚਲ ਗਈ ਆ?
ਹੂੰ। ਪੁੱਤ, ਰਹਿਮਤ ਨੇ ਹੁਣ ਮਾਮੀ ਕੋਲ ਰਹਿਣਾ ਵਾ ਤੇ ਤੈਨੂੰ ਅਸੀਂ ਹੁਣ ਨਾ ਇੱਥੇ ਰੱਖ ਲੈਣਾ ਵਾ, ਠੀਕ ਆ? ਤੈਨੂੰ ਇੱਥੇ ਸਕੂਲੇ ਪਾਉਣਾ ਵਾ, ਪਰ ਕਿਸੇ ਦੇ ਸਾਹਮਣੇ ਹਜੇ ਨਾਂ ਨਾ ਲਈ, ਚੰਗਾ?
ਠੀਕ ਆ।
ਹਾਂ।
ਮੰਮਾ, ਆ ਜਿਹੜੀ ਬਾਹਰ ਮਾਤਾ ਵਾ, ਉਹਨਾਂ ਨੂੰ ਮੈਂ ਕੀ ਕਵਾਂ?
ਹਾਂ। ਪੁੱਤ, ਮਾਤਾ ਨਹੀਂ ਕਹੀਦਾ, ਉਹ ਦਾਦੀ ਅੰਮਾ ਵਾ ਤੇਰੀ ਹੁਣ।
ਉਹ ਦਾਦੀ ਅੰਮਾ ਤੇ ਮੇਰੀ ਉਹ ਹੀ ਕਿੰਨਾ ਪਿਆਰ ਕਰਦੇ ਸੀ ਮੈਨੂੰ। ਉਹ ਉਹਨਾਂ ਵਾਂਗੂ ਥੋੜ੍ਹਾ ਨਾ ਇਹ ਇਹ ਤੇ ਗੁੱਸੇ ਹੁੰਦੇ ਰਹਿੰਦੇ ਤੁਹਾਨੂੰ।
ਪੁੱਤ, ਜਿੰਨਾ ਟਾਈਮ ਉਹਦੇ ਕਰਮਾਂ ਦੇ ਵਿੱਚ ਸੀ ਨਾ ਤੇਰੇ, ਉਹਨਾਂ ਚਿਰ ਤੂੰ ਉਹਦਾ ਪਿਆਰ ਲੈ ਲਿਆ ਸੀਗਾ ਉਹ ਦਾਦੀ ਦਾ। ਹੁਣ ਤੇਰੀ ਦਾਦੀ ਇਹ ਆ, ਠੀਕ ਆ।
ਉਹ ਦਾਦੀ ਨੂੰ ਕਿਹਾ ਕਰੋ ਗੁੱਸੇ ਨਾ ਹੋਇਆ ਕਰ। ਮੈਨੂੰ ਬੜਾ ਮੈਨੂੰ ਚੰਗਾ ਨਹੀਂ ਲੱਗਦਾ ਜਦੋਂ ਤੁਹਾਨੂੰ ਉਹ ਦਾਦੀ ਜੀ ਗੁੱਸੇ ਹੁੰਦੇ ਆ।
ਪੁੱਤ, ਕੋਈ ਨਹੀਂ, ਤੂੰ ਪਿਆਰ ਕਰੀ ਨਾ।
ਹਮ।
ਜਦੋਂ ਕਿਸੇ ਕੋਲ ਪਿਆਰ ਲੈਣਾ ਹੋਵੇ, ਉਹ ਬੰਦੇ ਨੂੰ ਪਿਆਰ ਨਾਲ ਬੋਲੀਏ, ਫਿਰ ਅਗਲਾ ਬੰਦਾ ਵੀ ਪਿਆਰ ਕਰਨ ਲੱਗ ਪੈਂਦਾ ਵਾ, ਠੀਕ ਆ? ਤੇ ਜੇ ਆਪ-
ਹੂੰ, ਕੀ ਹੋਇਆ? ਥੱਕ ਗਈ ਆ?
ਨਹੀਂ।
ਹਾਂ।
ਰਹਿਮਤ ਦਾ ਕਰਨ ਦੀ ਸੀਗੀ, ਮੈਂ ਕਿਹਾ ਚਲ ਕੋਈ ਨਹੀਂ, ਉਹਨੇ ਉੱਥੇ ਰਹਿਣਾ ਵਾ ਪੁੱਤ ਹੁਣ।
ਆ
ਮੰਮਾ, ਤੁਹਾਨੂੰ ਪਤਾ ਹੀ ਕਿ ਮੈਂ ਆਉਣਾ ਵਾ?
ਹੂੰ। ਨਹੀਂ ਪਤਾ ਪੁੱਤ ਮੈਨੂੰ।
ਫਿਰ ਤੁਸੀਂ
ਪਤਾ ਕਿੰਨਾ ਵਧੀਆ ਸਰਪ੍ਰਾਈਜ਼ ਮਿਲਿਆ ਸਾਨੂੰ।
ਫਿਰ ਤੁਸੀਂ ਮੇਰੇ ਫਰੋਕ ਨਾਲ ਦੀ ਆਹ ਚਾਦਰ ਕਿੱਦਾਂ ਵਿਛਾਈ?
ਫਰੋਕ ਨਾਲ ਦੀ ਇਧਰ ਪਾਪਾ ਲੈ ਕੇ ਆਏ ਸੀਗੇ।
ਹਮ।
ਹੂੰ।
ਸੋਹਣੀ ਸੀ ਨਾ?
ਹਮ।
ਚੱਲ ਇਹਦੇ ਕਿਤਾਬਾਂ, ਬੈਗ ਬੂਗ।
ਪਹਿਲਾਂ ਮੰਮੀ ਨੂੰ ਤੇ ਪੁੱਛ ਲਓ।
ਉਹ ਮੰਮੀ ਨੇ ਕੀ ਕਹਿਣਾ, ਮੰਮੀ ਤੇ ਪਤਾ ਮਾਤਾ ਕਰਦੀ ਹੁੰਦੀ ਆ ਥੋੜਾ ਬਹੁਤਾ। ਉਹਦੇ ਸਾਹਮਣੇ ਘੱਟ ਹੀ ਪਿਆਰ ਕਰਿਆ ਕਰ, ਸਾਨੂੰ ਪਤਾ ਸਾਡੀ ਧੀ ਆ, ਅਸੀਂ ਪਾਲਣੀ ਆ। ਉਹ ਉਹਨੂੰ ਖਿੱਝ ਹੀ ਚੜ੍ਹਦੀ ਆ। ਜਿਹੜਾ ਪਿਆਰ ਪੂਰ ਕਰਨਾ ਅੰਦਰ ਵੜ ਕੇ ਕਰ ਲਿਆ। ਹੁਣ ਜਿੱਦਾਂ ਹੁਣ ਭੁਜਰੋ ਭੁਜਰੋ ਕੀ ਕੀ ਖਾਣਾ ਪੀਣਾ ਦੱਸ।
ਚਲੋ ਕੋਈ ਗੱਲ ਨੀ। ਖਾਣ ਪੀਣ ਨੂੰ ਉਹ ਖੁੱਲੀ ਜੇ।
ਹਾਂ।
ਖਾਣਾ ਬਸ ਇਹਨੇ ਪੀਜ਼ਾ ਖਾਣਾ, ਬਰਗਰ ਖਾਣਾ, ਨਿਊਡਲ ਖਾਣੇ। ਜੇ ਰੋਟੀ ਦਾ ਕਹਿਤਾ ਤਾਂ ਫਿਰ ਰੋਣਾ ਵਾ, ਹਨਾ?
ਚੱਲ ਅੱਜ ਬੁੱਧਵਾਰ ਆ, ਅੱਜ ਫੇਰ ਪੀਜ਼ਾ ਫ੍ਰੀ ਇੱਕ ਨਾ ਇੱਕ।
ਹਾਂਜੀ।
ਜ਼ਿਆਦਾ ਨਹੀਂ ਖਵਾਉਣੇ ਪੀਜ਼ੇ, ਠੀਕ ਆ?
ਆਹੋ, ਨਹੀਂ ਉਹ ਮੈਦਾ ਜਿਹਾ।
ਹਾਂ, ਨਾਲੇ ਮੰਮੀ ਨੇ ਵੀ ਗੁੱਸੇ ਹੋਣਾ ਨਾ, ਤੁਹਾਨੂੰ ਪਤਾ ਹੀ ਆ।
ਉਹ ਆਪਾਂ ਉੱਥੇ ਜਾ ਕੇ ਖਾਵਾਂਗੇ।
ਤੇ ਮੈਂ ਕਿੱਦਾਂ ਜਾਊਂ?
ਤੇ ਅਸੀਂ ਚੋਰੀ ਲੈ ਆਵਾਂਗੇ।
ਤੇ ਚੋਰੀ ਦੀ ਚੀਜ਼ ਲਿਆਂਦੀ ਨਾ ਟਿਕਾਣੇ ਲਾਉਣੀ, ਜਿੱਦਾਂ ਲਾਸ਼ ਟਿਕਾਣੇ ਲਾਈਦੀ, ਏਦਾਂ ਕੰਮ ਹੋ ਜਾਣਾ ਵਾ।
ਚੱਲ।
ਉੱਥੇ ਵੀ ਅਸੀਂ ਨਾ ਬੜੀ ਚੋਰੀ ਚੋਰੀ ਕਰਦੇ ਰਹੇ ਹਨਾ।
ਚੱਲ ਬਹਾਨਾ ਬਹੂਨਾ ਲਾ ਕੇ ਚੱਲ ਜਾਂਗੇ ਆਪਾਂ।
ਦਾਦੀ ਕੋ ਉੱਥੇ ਵੀ ਚੋਰੀਆਂ ਕਰਦੇ ਰਹੇ ਤੇ ਇੱਥੇ ਵੀ ਦਾਦੀ ਕੋ ਚੋਰੀਆਂ ਕਰਨੀਆਂ ਪਿਆ ਕਰਨੀਆਂ।
ਆ ਨਾਲੇ ਤੇ ਮੈਂ ਛੁੱਟੀ ਹੋਣੀ ਇਹਨੂੰ ਕਿ ਨਹੀਂ?
ਹੈਂ, ਹੁਣ ਰਿਜ਼ਲਟ ਆਉਣ ਹੀ ਵਾਲਾ ਵਾ ਕਿ ਏਦਾਂ?
ਹਾਂ।
ਹੂੰ।
ਆਹ ਜੇ ਕਿਤਾਬਾਂ ਦੀ ਲੋੜ ਹੀ ਨਹੀਂ, ਛੁੱਟੀਆਂ ਤੇ ਸੂਟ ਲੈ ਆਉਂਦੇ ਆ ਆਪਾਂ ਹਰਚੋਵਾਲ ਜਾ ਕੇ
ਹੂੰ।
ਪਾਉਣ ਵਾਸਤੇ ਇਹਦੇ।
ਗੰਦੀ ਜੀ ਆ ਗਈ ਆ ਤੇ ਮੇਰੇ ਤੇ ਠੰਡ ਪੈ ਗਈ ਆ।
ਹੂੰ। ਤੇ ਮੁੜ ਕੇ ਮੁੜ ਕੇ ਨਾਨਕੇ ਮਾਰਾਂਗੇ ਗੇੜਾ ਤੇ ਉੱਥੇ ਲੈ ਆਵਾਂਗੇ ਸਾਰੇ ਕੱਪੜੇ ਕੁਪੜੇ।
ਗੱਲ ਸੁਣੋ, ਭਾਬੀ ਬੜਾ ਰਹਿਮਤ ਨਾਲ ਪਿਆਰ ਕਰਨ ਲੱਗ ਗਈ ਹੁਣ ਤੇ ਰਹਿਮਤ ਵੀ ਮੈਨੂੰ ਕਿਤੇ ਪਛਾਣਨ ਹੀ ਨਹੀਂ ਰਹੀ ਸੀਗੀ।
ਤੇ ਬੱਚਾ ਤੇ ਮੂੰਹ ਲਾਇਦਾ ਹੁੰਦਾ ਵਾ, ਜਿਹਨੇ ਮੂੰਹ ਲਾ ਲਿਆ ਉਹਨਾਂ ਪਿਆਰ ਪੈ ਜਾਂਦਾ ਬੱਚੇ ਦਾ।
ਹੂੰ।
ਚਲੋ ਤੁਸੀਂ ਖੇਡੋ ਮਾਵਾਂ ਧੀਆਂ, ਹੂੰ, ਮੈਂ ਵੇਖਾਂ ਬਾਹਰ ਮਾਹੌਲ ਚਾਲ।
ਹਾਂ। ਵੇਖੀ ਕਿੰਨੇ ਚੰਗੇ ਆ ਪਾਪਾ।
ਹਮ, ਪਾਪਾ ਚੰਗਾ ਪਰ ਦਾਦੀ ਨਹੀਂ ਚੰਗਾ।
ਏਦਾਂ ਨਹੀਂ ਕਹੀਦਾ ਹੁੰਦਾ, ਦਾਦੀ ਵੀ ਚੰਗੀ ਆ, ਠੀਕ ਆ?
ਹਮ, ਠੀਕ ਆ।
ਓਕੇ, ਜੇ ਝਿੜਕ ਵੀ ਮਾਰਨਗੇ ਨਾ ਤੇ ਤੂੰ ਤਾਂ ਵੀ ਇਗਨੋਰ ਕਰਨਾ ਵਾ, ਠੀਕ ਆ? ਤੂੰ ਅੱਗੋਂ ਪਿਆਰ ਹੀ ਕਰੀ ਜਾਣਾ, ਪਿਆਰ ਹੀ ਕਰੀ ਜਾਣਾ ਦਾਦੀ ਨੂੰ, ਠੀਕ ਆ?
ਠੀਕ ਆ।
ਹੂੰ, ਓਕੇ, ਚਲੋ ਜੀ।
ਮਾਤਾ।
ਚੱਲ ਇਹ ਏਦਾਂ ਨਹੀਂ ਕਰਨਾ ਪੁੱਤ। ਚੱਲ ਮੈਂ ਕੰਮ ਕਾਰ ਕਰਾਂ ਹੁਣ।
ਮੈਂ ਕੀ ਕਰਾਂ?
ਤੂੰ ਬਹਿ ਇੱਥੇ ਵਿਹਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਇਹ ਵੀਡੀਓ ਸੱਚਾਈ ਦੇ ਬਹੁਤ ਹੀ ਕਰੀਬ ਆ। ਜਿਨ੍ਹਾਂ ਭੈਣਾਂ ਨਾਲ ਤੇ ਬੀਤਦੀ ਆ ਉਹਨਾਂ ਨੂੰ ਪਤਾ ਹੀ ਹੋਵੇਗਾ ਕਿ ਐਵੇਂ ਹੀ ਹੁੰਦਾ ਆ, ਤੇ ਅਸੀਂ ਹਮੇਸ਼ਾ ਸੱਚਾਈ ਹੀ ਲੈ ਕੇ ਆਉਂਦੇ ਹਾਂ, ਤੇ ਤੁਸੀਂ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਤੇ ਆਪਣਾ ਪਿਆਰ ਬਸ ਇਦਾਂ ਹੀ ਬਣਾਈ ਰੱਖਣਾ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਹੋਰ ਅੱਗੇ ਭੈਣ ਭਰਾਵਾਂ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਤੁਸੀਂ ਰੈਕਮੈਂਡ ਕਰੋਗੇ ਤੇ ਹੋਰ ਭੈਣ ਭਰਾ ਨਾਲ ਜੁੜਦੇ ਆ। ਤੇ ਚਲੋ ਜੀ, ਤੁਹਾਡਾ ਟਾਈਮ ਨਾ ਬਰਬਾਦ ਕਰਦੇ ਹੋਏ ਤੁਸੀਂ ਹੋਰ ਵੀ ਕੁਝ ਵੇਖਣਾ ਹੋਣਾ ਆ, ਕਿਉਂਕਿ ਫ੍ਰੀ ਟਾਈਮ ਤਾਂ ਆਪਾਂ ਫੋਨ ਤੇ ਹੀ ਗੁਜ਼ਾਰੀਦਾ ਆ। ਆਸ-ਪਾਸ ਜਾਣ ਦਾ ਤਾਂ ਅੱਜ ਕੱਲ੍ਹ ਬਹੁਤ ਹੀ ਘੱਟ ਰੁਝਾਨ ਹੋ ਗਿਆ ਆ, ਤੇ ਇਸ ਲਈ ਤੁਸੀਂ ਹੋਰ ਭੈਣ ਭਰਾਵਾਂ ਨੂੰ ਸਾਡੇ ਨਾਲ ਜੋੜੋ, ਕਿਉਂਕਿ ਤੁਹਾਡੇ ਪਿਆਰ ਤੇ ਸਾਥ ਦੀ ਜਿਹੜੀ ਉਹ ਜ਼ਰੂਰਤ ਆ। ਵੀਡੀਓ ਸ਼ੇਅਰ ਕਰਨਾ ਕੁਛ ਨਹੀਂ, ਕੋਈ ਪੈਸਾ ਨਹੀਂ ਲੱਗਦਾ, ਪਰ ਇਹ ਆ ਕਿ ਅਗਲੇ ਕੋਲੋਂ ਵੀ ਟਾਈਮ ਹੋਵੇ ਤੇ ਉਹ ਵੇਖ ਲੈਂਦਾ ਆ, ਹੈ ਨਾ। ਤੇ ਪਲੀਜ਼ ਇੰਨੀ ਕੁ ਅਰਜ਼ ਸਾਡੀ ਮਨਜ਼ੂਰ ਕਰਨਾ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।